ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chardikla Time TV, ਮੈਂ ਹਾਂ ਤੁਹਾਡੇ ਨਾਲ ਰਿਦਮ। Punjab Updates ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਆਓ ਇੱਕ ਰੁਖ ਕਰਦੇ ਹਾਂ ਪੰਜਾਬ ਦੀਆਂ ਕੁਝ ਵਿਸ਼ੇਸ਼ ਖਬਰਾਂ ਵੱਲ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗਤੀਸ਼ੀਲ ਅਗਵਾਈ ਹੇਠ ਪੰਜਾਬ ਸਰਕਾਰ ਨੇ ਸੂਬੇ ਦੇ ਪਿੰਡਾਂ ਦੇ ਵਿਕਾਸ ਨੂੰ ਵਿਸ਼ਵ ਪੱਧਰੀ ਬਣਾਉਣ ਵੱਲ ਇੱਕ ਬੇਮਿਸਾਲ ਤੇ ਇਤਿਹਾਸਕ ਕਦਮ ਚੁੱਕਿਆ ਹੈ, ਜਿਸ ਨੂੰ ਆਪਣੀ ਪ੍ਰਮੁੱਖ ਤਰਜੀਹ ਦੇ ਕੇ ਸਰਕਾਰ ਨੇ ਸਾਬਤ ਕੀਤਾ ਹੈ ਕਿ ਜਨਤਕ ਸੇਵਾ ਹੀ ਉਸ ਦਾ ਇੱਕੋ ਇੱਕ ਟੀਚਾ ਹੈ। ਅੱਜ ਵਿਕਾਸ ਤੇ ਫੰਡਾਂ ਦੀ ਲਹਿਰ ਪ੍ਰੋਗਰਾਮ ਤਹਿਤ ਪਟਿਆਲਾ ਦਿਹਾਤੀ ਹਲਕੇ ਦੇ ਵਿੱਚ ਪੰਜਾਬ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਗਿਆ। ਇਸ ਮੌਕੇ ਪਿੰਡ ਆਨੰਦਪੁਰ ਕੇਸ਼ੋਂ ਵਿਖੇ ਸਿਹਤ ਮੰਤਰੀ ਨੇ ਪਿੰਡਾਂ ਦੇ ਵਿਕਾਸ ਕਾਰਜਾਂ ਲਈ ਦਿੱਤੀ ਜਾ ਰਹੀ ਗ੍ਰਾਂਟ ਸੰਬੰਧੀ ਜਾਣਕਾਰੀ ਸਾਂਝੀ ਕੀਤੀ।
ਗ੍ਰਾਂਟ ਮਨਜ਼ੂਰ ਹੋ ਗਈ ਹੈ ਉਹਨਾਂ ਨੂੰ ਘਰਾਂ, ਕੱਚੇ ਘਰਾਂ ਵਾਲੀ ਦੀ ਗੱਲ ਕਰਦਾ ਜੀ ਮੈਂ। ਬਾਕੀ ਸਾਰੇ ਲਾਈਨ 'ਚ ਹੈ, ਹੌਲੀ ਹੌਲੀ 3, 4, 5, 6, 7, 8, 9, 10 ਇਹ ਵੀ ਸਾਰੇ ਆਉਂਦੇ ਜਿਹਨਾਂ ਦੇ ਉਹਨਾਂ ਨੂੰ ਘੱਟੋ ਘੱਟ ਇੱਕ ਕਮਰਾ, ਇੱਕ ਬਾਥਰੂਮ, ਇੱਕ ਛੋਟੀ ਜਿਹੀ ਰਸੋਈ ਖਾਨਾ, ਤਾਂ ਕਿ ਬਰਸਾਤ 'ਚ ਘਰ ਕਿਸੇ ਦਾ ਚੋਂਦਾ ਨਹੀਂ ਰਹਿ ਜਾਊਗਾ ਜੀ। ਅਗਲੇ ਸਾਲ 'ਚ ਇੱਕ ਪੂਰਾ ਇਹ ਵੀ ਕੰਮ ਕਰ ਦਾਂਗਾ ਜੀ। ਸਾਰਿਆਂ ਨੂੰ ਗ੍ਰਾਂਟ, ਕੱਲੇ ਕੱਲੇ ਬੰਦੇ ਨੂੰ ਗ੍ਰਾਂਟ ਪਹੁੰਚ ਜਾਏਗੀ ਜੀ ਘਰਾਂ ਦੇ, ਕੱਚੇ ਘਰਾਂ ਦੀ। ਠੀਕ ਹੈ ਜੀ। ਤੇ ਇਹ ਤੁਹਾਡੇ ਜਿਹੜੇ ਸਾਰੇ ਕੰਮ ਹੈ, ਖੇਡ ਦੇ ਜਿਹੜਾ ਗਰਾਊਂਡ ਦਾ ਉਦਘਾਟਨ ਹੈ, ਇਹ 18 ਲੱਖ ਰੁਪਏ ਦੀ ਗ੍ਰਾਂਟ, 19 ਲੱਖ ਰੁਪਏ ਦੀ ਗ੍ਰਾਂਟ ਇਹਦੇ ਵਾਸਤੇ ਆ ਖੇਡ ਦੇ। ਆਹੀ ਚਾਹੀਦਾ ਸੀ ਨੌਜਵਾਨਾਂ ਨੂੰ ਜੀ, ਗੰਦ ਨਿਕਲ ਜਾਏ, ਖੇਡ ਦਾ ਮੈਦਾਨ ਬਣ ਜਾਏ, ਉਹਦੀ ਵੀ ਗ੍ਰਾਂਟ ਆ ਗਈ ਹੈ ਜੀ। ਤੇ ਇਸ ਤੋਂ ਸਿਵਾਏ ਰੰਗਲਾ ਪੰਜਾਬ ਦੇ ਵਿੱਚ 2.5 ਕਰੋੜ ਰੁਪਏ ਹੋਰ ਆ ਰਹੇ ਆ ਜੀ। 1 ਕਰੋੜ ਰੁਪਈਆ ਮੇਰਾ ਅਖਤਿਆਰੀ ਫੰਡ ਹੈ, ਸਾਰੇ ਪੈਸੇ ਤੁਹਾਡੇ ਆ ਜੀ। ਇਹ ਚਾਹੇ ਤੁਹਾਨੂੰ ਈ ਰਿਕਸ਼ਾ ਲੈ ਕੇ ਦੇਵਾਂ, ਜਿਹੜਾ ਕੰਮ ਪਿੰਡ ਵਾਲੇ ਕਹਿਣਗੇ ਉਹ ਕਰਾ ਕੇ ਦੇਵਾਂ। ਇਹ ਤੁਹਾਡੇ ਸਾਰੇ ਕੰਮ ਜਿਹੜੇ ਹੈਗੇ ਆ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਤੁਹਾਡੇ ਸਾਰੇ ਕਰਾ ਕੇ ਦੇਵਾਂਗਾ। ਤੇ ਆਹ ਜਿਵੇਂ ਤੁਹਾਡਾ ਟੋਭਾ ਹੈ, ਇੱਥੇ ਸਾਰੇ ਦਰਖਤ ਲੱਗਣਗੇ ਬਹੁਤ ਵਧੀਆ। ਤੇ ਸਭ ਤੋਂ ਵੱਡੀ ਜਿਹੜੀ ਤੁਹਾਡੀ ਹੈਗੀ ਆ, ਜਿਹੜੇ ਆ ਤੁਹਾਡੇ ਇੱਕ ਤਾਂ ਹੈਗਾ ਤੁਹਾਡਾ ਜਿਹੜਾ ਇਹ ਬਰਸਾਤੀ ਨਾਲਾ ਆਉਂਦਾ, ਇਹਦੇ ਨਾਲ ਤੁਹਾਡੇ ਫਸਲਾਂ ਦਾ ਨੁਕਸਾਨ ਬਹੁਤ ਹੁੰਦਾ। ਉਹਨਾਂ ਖੇਤਾਂ ਵਾਲਿਆਂ ਦੀ ਫਸਲ ਹਰ ਸਾਲ ਦੂਏ ਸਾਲ ਮਾਰੀ ਜਾਂਦੀ ਆ ਉਹਨਾਂ ਦੀ। ਇਹਦੇ ਵਾਸਤੇ ਜਿਹੜਾ ਤੁਹਾਡਾ ਇੱਕ ਦੂਜਾ ਪਾਣੀ ਵਾਲਾ ਖਾਲਾ ਆਉਂਦਾ, ਉਹ ਬੜੀ ਦੇਰ ਬਾਅਦ ਚਲਾਇਆ ਅਸੀਂ, ਉਹ 40 ਸਾਲ ਬਾਅਦ ਚੱਲਿਆ ਤੇ ਹੁਣ ਉਹ ਪੱਕਾ ਹੋਏਗਾ ਜੀ, ਉਹ ਪੱਕਾ ਹੋਏਗਾ ਤੇ ਇਹਦੀ ਪਟਾਈ ਹੋਏਗੀ ਜੀ। ਪਾਣੀ ਇਸ ਤੋਂ ਬਾਹਰ ਨਹੀਂ ਜਾਏਗਾ। ਅੱਗੇ ਬੜੀ ਨਦੀ ਹੈ ਤੁਹਾਡੇ, ਕਾਲਵੇ ਜਾ ਕੇ ਪਾਣੀ ਰੁਕਦਾ ਸੀ, ਉੱਥੇ ਡੁੱਬ ਜਾਂਦਾ ਸੀ ਕਾਲਵਾ। ਜਿਹੜੀ ਬੜੀ ਨਦੀ ਹੈ, ਉਹ ਜਿੱਥੇ ਡੀਅਰ ਪਾਰਕ ਹੈ ਜੀ, ਜਿੱਥੇ ਸ਼ੀਸ਼ ਮਹਿਲ ਹੈ, ਜਿਹੜੀ ਡਕਾਲੇ ਨੂੰ ਸੜਕ ਜਾਂਦੀ ਹੈ, ਉੱਥੇ ਜਾ ਕੇ ਉਹ ਜਿਹੜੀ ਨਦੀ ਹੈ ਉਹ ਛੋਟੀ ਜਿਹੀ ਖਾਲੀ ਰਹਿ ਜਾਂਦੀ ਸੀ ਉੱਥੇ ਜਾ ਕੇ ਜੀ। ਉਹਦੇ ਵਾਸਤੇ ਮੈਂ 15 ਕਿੱਲੇ ਜ਼ਮੀਨ ਉਹਨਾਂ ਨੂੰ ਰਤਵਾੜੇ ਦੇ ਵਿੱਚ ਜਾ ਕੇ, ਲੁਧਿਆਣੇ ਜਾ ਕੇ ਦਵਾਈ ਹੈ ਜੀ ਪੁੱਡਾ ਨੂੰ। ਉਹਦੇ ਚ ਪੁੱਡਾ ਦਾ ਮਹਿਕਮਾ ਸੀ, ਉਹਦੇ ਵਿੱਚ ਇਰੀਗੇਸ਼ਨ ਦਾ ਮਹਿਕਮਾ ਸੀ, ਜੰਗਲਾਤ ਦਾ ਮਹਿਕਮਾ ਸੀ, ਕੇਂਦਰ ਦੀ ਮਨਜ਼ੂਰੀ ਚਾਹੀਦੀ ਸੀ। ਵਾਈਲਡ ਲਾਈਫ ਜਿਹੜਾ ਡੀਅਰ ਪਾਰਕ ਸੀਗਾ, ਉਹ ਕੇਂਦਰ ਦੇ ਅੰਡਰ ਆਂਦਾ ਹੈ। ਇਹ ਪੰਜਾਂ ਮਹਿਕਮਿਆਂ ਦੀਆਂ ਮੀਟਿੰਗਾਂ ਕਰ ਕਰਕੇ, ਕਰ ਕਰਕੇ ਉੱਥੇ ਹੁਣ 4 ਕਿਲੋਮੀਟਰ ਉਹਦੀ ਪਟਾਈ ਹੋ ਰਹੀ ਆ। ਜਿੰਨਾ ਪਿੱਛੋਂ ਪਾਣੀ ਆਏਗਾ ਪੂਰਾ ਲੰਘ ਜਾਏਗਾ। ਇਸ ਤੋਂ ਬਾਅਦ ਪਟਿਆਲੇ 'ਚ ਹੜ੍ਹ ਨਹੀਂ ਆਣਗੇ ਜੀ ਕਦੇ ਵੀ, ਨਾ ਤੁਹਾਡੀਆਂ ਫਸਲਾਂ ਡੁੱਬ ਕੇ ਮਰਨਗੀਆਂ। ਇਹ ਕੰਮ ਜਿਹੜੇ ਹੋਣ ਜਾ ਰਹੇ ਆਉਣ ਵਾਲੇ ਦਿਨਾਂ ਦੇ ਵਿੱਚ। ਇਸ ਤੋਂ ਉੱਪਰ, ਤੁਹਾਡੇ ਪਿੰਡ ਤੋਂ ਉੱਪਰ ਜੀ, ਫਤਿਹਗੜ੍ਹ ਸਾਹਿਬ ਦੇ ਵਿੱਚ, ਮੋਹਾਲੀ ਦੇ ਵਿੱਚ ਚੰਡੀਗੜ੍ਹ ਤੱਕ 750 ਏਕੜ ਜ਼ਮੀਨ ਲੱਭੀ ਆ ਜਿਹੜੀ ਜੰਗਲਾਤ ਮਹਿਕਮੇ ਦੀ ਆ। ਉੱਥੇ ਦਰਖਤ ਲੱਗਣਗੇ, ਉਹਨੂੰ ਨੀਵਾਂ ਕਰਾਂਗੇ, ਉਹਦੇ ਵਿੱਚ ਪਾਣੀ ਦੀਆਂ ਜਿਹੜੀਆਂ ਵਾਟਰ ਬਾਡੀਜ਼ ਬਣਾਵਾਂਗੇ। ਜਿਵੇਂ ਆਪਾਂ ਉਹਨੂੰ ਛੱਪੜ ਨਾ ਕਹੀਏ, ਉਹਨੂੰ ਆਪਾਂ ਹੋਰ ਜੋ ਮਰਜ਼ੀ ਕਹਿ ਲਓ, ਉਹਨੂੰ ਜਿਹੜਾ ਛੋਟੇ ਛੋਟੇ ਜਿਹੜੇ ਹੈਗੇ ਆ ਨਾ ਜੀ, ਵੀ ਵੱਡੇ ਵੱਡੇ ਉੱਥੇ ਜਿਹੜਾ, ਤਾਂ ਕਿ ਜਦੋਂ ਪਾਣੀ ਨਹਿਰ ਦੇ ਵਿੱਚ ਚੜ੍ਹੇ ਤਾਂ ਉੱਥੇ ਜਾਣਾ ਸ਼ੁਰੂ ਹੋ ਜਾਏ, ਦਰਖਤਾਂ ਵਿੱਚ ਖੜਾ ਰਵੇ। 750 ਏਕੜ ਜ਼ਮੀਨ ਬਹੁਤ ਹੁੰਦੀ ਹੈ ਜੀ, ਉੱਥੇ ਖੜਾ ਰਵੇ। ਦਰਖਤਾਂ ਨੂੰ ਪਾਣੀ ਚਾਹੀਦਾ, ਦਰਖਤ ਪਾਣੀ ਪੀ ਜਾਣਗੇ, ਨਾਲੇ ਦਰਖਤ ਵਧੀਆ ਰਹਿਣਗੇ। ਪਟਿਆਲੇ ਪਾਣੀ ਆਵੇ ਹੀ ਉਨਾ ਜਿੰਨਾ ਨਹਿਰ, ਜਿੰਨਾ ਨਦੀ ਦੀ ਕਪੈਸਿਟੀ ਹੈ, ਉਸ ਤੋਂ ਵੱਧ ਪਾਣੀ ਨਹੀਂ ਆਊਗਾ ਜੀ ਪਟਿਆਲੇ 'ਚ। ਸੋ ਇਹ ਵਾਲੇ ਕੰਮ ਕਰ ਰਹੇ ਹਾਂ ਜੀ। ਇਹਦੇ ਨਾਲ ਨਾਲ ਤੁਹਾਨੂੰ ਪਤਾ ਕਿ ਹੁਣ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹਾਦਤ ਦਾ, ਇਹ ਪੂਰੀ ਦੁਨੀਆ ਦੇ ਵਿੱਚ ਕਿਤੇ ਨਹੀਂ ਹੋਇਆ ਜੀ ਕਿਸੇ ਵੀ ਧਰਮ ਗੁਰੂ ਦਾ ਵੀ ਉਹਨਾਂ ਦੇ ਸੀਸ ਦਾ ਸੰਸਕਾਰ ਕਿਤੇ ਹੋਰ ਹੋਇਆ ਹੋਵੇ। ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਜਿੱਥੇ ਸੀਸ ਉਹਨਾਂ ਨੇ ਆਪਣਾ ਜਿਹੜਾ ਸੀਗਾ ਜ਼ਾਲਮਾਂ ਨੇ ਕੱਟਿਆ ਸੀ, ਜਿੱਥੇ ਉਹਨਾਂ ਦੀ ਸ਼ਹਾਦਤ ਹੋਈ ਸੀ, ਇੱਕ ਗੁਰਦੁਆਰਾ ਸੀਸਗੰਜ ਉੱਤੇ ਆ, ਇੱਕ ਜਿੱਥੇ ਉਹਨਾਂ ਦਾ ਸੰਸਕਾਰ ਹੋਇਆ ਅਨੰਦਪੁਰ ਸਾਹਿਬ ਚ ਉੱਥੇ ਆ, ਤੇ ਉਹਨਾਂ ਦਾ ਧੜ ਦਾ ਸੰਸਕਾਰ ਕਿਤੇ ਹੋਰ ਹੋਇਆ ਹੋਵੇ, ਗੁਰਦੁਆਰਾ ਰਕਾਬਗੰਜ ਸਾਹਿਬ। ਐਡੀ ਵੱਡੀ ਕੁਰਬਾਨੀ ਜੀ ਧਾਰਮਿਕ ਆਜ਼ਾਦੀ ਵਾਸਤੇ। ਜਿਹੜੇ ਗਰੀਬ ਸੀ, ਜਿਹਨਾਂ ਨੂੰ ਰਾਜਾ ਪਰੇਸ਼ਾਨ ਕਰ ਰਿਹਾ ਸੀ ਧਰਮ ਬਦਲਣ ਵਾਸਤੇ ਵੀ, ਉਹਨਾਂ ਦੇ ਨਾਲ ਖੜਨਾ। ਇਹ ਜਿਹੜਾ ਗੁਰੂ ਦਾ ਸੁਨੇਹਾ ਹੈ ਪੂਰੀ ਦੇਸ਼ ਵਿੱਚ ਪਹੁੰਚੇ, ਸਾਰੇ ਧਰਮਾਂ ਦੇ ਬੰਦੇ ਬੁਲਾ ਲਏ ਜੀ ਉੱਥੇ, ਸਾਰੇ ਧਰਮ ਗੁਰੂ ਆਣਗੇ, ਦੇਸ਼ ਦੇ ਕੋਨੇ-ਕੋਨੇ ਤੱਕ ਗੁਰੂਆਂ ਦਾ ਸੰਦੇਸ਼ ਜਾਵੇ, ਗੁਰੂ ਨਾਨਕ ਦਾ, ਗੁਰੂ ਤੇਗ ਬਹਾਦਰ ਸਾਹਿਬ ਦਾ, ਦਸ਼ਮੇਸ਼ ਪਿਤਾ ਦਾ। ਤੇ ਵਿਧਾਨ ਸਭਾ ਦਾ ਸੈਸ਼ਨ ਸਿਰਫ ਤੇ ਸਿਰਫ ਗੁਰੂ ਦੀ ਕੁਰਬਾਨੀ ਦੀ ਗੱਲ ਹੋਏਗੀ, ਹੋਰ ਕੋਈ ਗੱਲ ਨਹੀਂ ਹੋਏਗੀ ਉੱਥੇ। ਤੇ ਮੈਂ ਤੁਹਾਨੂੰ ਸੰਗਤ ਨੂੰ ਵੀ ਬੇਨਤੀ ਕਰਦਾ ਕਿ ਨਗਰ ਕੀਰਤਨ 'ਚ ਵੀ ਆਓ।
Punjab ਅਪਡੇਟਸ ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਤੁਸੀਂ ਵੇਖਦੇ ਰਹੋ Chardikla Time TV. ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।